ਅੱਜ ਮੁਲਾਜ਼ਮਾ ਦਾ ٹیਏਡੀਏ ਕੌਣ ਖਾ ਗਿਆ ਮੈਂ ਤਾਂ ਸਾਰੀ ਗੱਲ ਦੀ ਲੜਾਈ ਲੜੂ ਹਾਂ ਇਹ ਜ਼ਰੂਰ ਹੈ ਕਿ ਮੇਰਾ ਕੰਪਰੋਮਾਈਜ਼ ਨਹੀਂ ਮੈਂ ਰਾਤ ਦੇ ਨੇਰੇ ਚ ਨਹੀਂ ਮਿਲਦਾ ਮੈਂ ਤਾਂ ਠਾ ਠਾ ਵੱਜਦਾ ਦੂਜੀ ਗੱਲ ਆਈ ਵਾਂਟ ਟੂ ਥੈਂਕ ਦ ਆਪੋਜੀਸ਼ਨ ਫ্রম ਦ ਬੋਟਮ ਆਫ ਮਾਈ ਹਾਰਟ ਕੈਪਟਨ ਅਮਰਿੰਦਰ ਸਿੰਘ ਜੀ ਜਾਖੜ ਸਾਹਿਬ ਬਾਜਵਾ ਸਾਹਿਬ ਆਪਣਾ ਐਲਓਪੀ ਖੈਰਾ ਸਾਹਿਬ ਤਾਂ ਮੈ ਮੇਰੇ ਕੋਲ ਲਫ਼ਜ਼ ਹੀ ਨਹੀਂ ਚੰਨੀ ਜੀ ਅ ਸਰਦਾਰ ਪ੍ਰਗਟ ਸਿੰਘ ਜੀ ਆਸ਼ੂ ਜੀ ਕਿਕੀ ਟਿੱਲੋ ਮਤਲਬ ਕਰਾਸ ਪਾਰਟੀ ਲਾਈਨ ਬਿੱਟੂ ਸਾਹਿਬ ਅ ਤਰੁਣ ਚੋਕ ਸਾਹਿਬ ਸਾਡੇ ਸ਼ਵੇਤ ਮਲਿਕ ਸਾਹਿਬ ਮੈਂ ਕਹਿੰਦਾ ਕਿਦਾ ਕਿਦਾ ਠੀਕ ਹੈ ਕਈਆਂ ਨੂੰ ਕਈਆਂ ਨੂੰ ਮਜਬੂਰ ਕਰਤਾ ਥੋੜਾ ਬਹੁਤਾ ਟਵੀਟਾਂ ਪਾ ਪਾ ਕੇ ਫਿਰ ਜਿਹੜੇ ਕਮਜ਼ੋਰ ਸੇ ਉਹ ਬਚਰੇ ਘਵਰਾ ਗਏ ਮਗਰ ਜਿਹੜਾ ਖਲੋਤਾ ਉਹ ਖਲੋਤਾ ਔਰ ਮੈਨੂੰ ਮੈਂ ਧਨਵਾਦੀ ਆ ਐਂਡ ਆਈ ਗੈਸ ਜਦੋਂ ਬੇਨਸਾਪੀ ਹੋਵੇ ਟੀਚਰਸ ਆਸਲ ਲੈਸਨ ਆਲਸੋ ਕਿ ਪਹਿਲੀ ਬੇਨਸਾਪੀ ਤਾਂ ਕਰੋ ਨਾ ਭਾਈ ਕਿਸੇ ਨਾਲ ਬੜ ਜੇ ਹੋ ਰਹੀ ਹੈ देन ਪੋਲਿਟਿਕਸ ਆਪਦੀ ਥਾਂ ਵਿਚਾਰਤਾਰਾ ਆਪਦੀ ਥਾਂ ਬਟ ਵੀ ਹੈਵ ਟੂ ਰਾਈਜ਼ ਅਬੋਵ ਪੋਲਿਟਿਕਸ ਐਂਡ ਸਟੈਂਡ ਬਾਈ ਵਾਟ ਇਜ਼ ਰਾਈਟ ਤੁਸੀਂ ਅਰੇ ਇਸ ਆਮ ਆਦੀ ਪਾਰਟੀ ਵਾਲੇ ਵੀ ਤੁਹਾਡੇ ਨਾਲ ਅਮੀਰ ਪਟਾਣਵਾਸੀ ਤੁਸੀਂ ਕਿਹਾ ਕਿ ਫਿਰ ਚਿਹਰੇ ਵੀ ਸਾਹਮਣੇ ਲੈ ਕੇ ਆਉਂਗਾ ਆਜੇ ਨਹੀਂ ਲਿਆਉਣੇ ਚਿਹਰੇ ਤੁਹਾਡੇ ਸਾਹਮਣੇ ਲਿਆਉਂਗਾ ਤੁਹਾਨੂੰ ਦੱਸੂਗਾ ਅੱਜ ਦੱਸ ਦੂੰਗਾ ਤੇ ਵਿਚਾਰੇ ਅੱਜ ਦੀ ਰਾਤ ਉਹਨਾਂ ਨੇ ਘਰੇ ਕੱਟਣੀ ਉਹਦਾ ਨਾਬੇ ਜੇਲ੍ਹ ਪਜਾ ਦੂੰਗਾ ਇਸ ਲਈ ਅੱਜ ਨਹੀਂ ਹੌਸਲਾ ਰੱਖੋ ਮੇਰੇ ਨਾਲ ਆ ਕੇ ਫੋਟੋ ਲਵਾਉਣਗੇ ਮੈਨੂੰ ਤਾਂ ਕਹੀ ਓਥੇ ਤੁਹਾਨੂੰ ਕੀ ਦੱਸਾਂ ਮੇਰੀ ਕਿੰਨੀ ਉਹਨਾਂ ਨੇ ਪਨੀਰ ਦੀਆਂ ਭੁਰਜੀਆਂ ਖੋਈਆਂ ਕਿਹਿਆ ਨੇ ਭੇਜਵੇ ਤੁਹਾਨੂੰ ਹੁਣ ਕੀ ਦੱਸਾਂ ਯਾਰ ਮੈਂ ਤੁਹਾਨੂੰ ਉਹਨੇ ਮੈਂ ਹਲੇ ਨਹੀਂ ਹੌਲੀ ਹੌਲੀ ਦੱਸੂੰ ਅੱਜ ਸਾਰਾ ਕੁਝ ਦੱਸਤਾ ਤੇ ਤੁਸੀਂ ਨਾ ਉਹਨਾਂ ਨੂੰ ਨੀਂਦ ਆਉਣੀ ਆ ਅੱਗੇ ਮੈਨੂੰ ਰਾਤ 'ਚ ਫੋਨ ਕਰੀਗਾ ਸਾਡਾ 9 ਨਾਲੇ ਲੈ ਜੀ ਸਾਡਾ 9 ਨਾਲੇ ਲੈ ਜੀ ਇਸ ਲਈ ਬੜਾ ਕੁਝ ਸੋਚ ਚਬਲ ਕੇ ਚਾਣਾ ਪੈਂਦਾ ਬਟ ਭਾਜਪੀ ਦੀ ਲੀਡਰਸ਼ਿਪ ਦਾ ਕਾਂਗਰਸ ਦੀ ਲੀਡਰਸ਼ਿਪ ਦਾ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਤਾਰਜ ਸੁਖਬੀਰ ਸਿੰਘ ਜੀ ਬਾਦਲ ਦਾ ਪੈੰਜੀ ਹੋਰਾਂ ਦਾ ਸਮੁੱਚੀ ਲੀਡਰਸ਼ਿਪ ਦਾ ਵਰਕਰ ਸਹਿਬਾਨਾਂ ਦਾ who have stood as a rock behind me ਮੈਂ ਸਭ ਦਾ ਧੰਨਵਾਦ ਕਰਦਾ ਵਿਜੀਲੈਂਸ ਨੇ ਕਹਿੰਦੇ ਜ ਇੱਕ ਪਟੀਸ਼ਨ ਪਾਈ ਕਲੇਰ ਸਾਹਿਬ ਨੇ ਜਾਣਕਾਰੀ ਦਿੱਤੀ ਕਹਿੰਦੇ ਮਜੀਠੀਆ ਸਾਹਿਬ ਮੁੱਛਾਂ ਦਾ ਮਰੋੜਨ ਪਾਟੇ ਖਾਪੀ ਨਾ ਮਾਰਨ ਇਹ ਪੰਜਾਬ ਚ ਵੀ ਨਾ ਰਹਿ। ਪੰਜਾਬ ਹੁੰਨੇ ਰਹਿ। ਹੁਣ ਦੁੱਤੋਂ ਕਿੱਥੇ ਜਾਵੇ ਗੁਰੂ ਵਿਚਾਰਾ ਮਜੀਠੀਆ। ਜਾਂਦਾ ਟਰੰਪ ਕੋਲ ਘਲਾ ਦਿਓ। ਹੋਰ ਕੀ ਕਹੂੰਗਾ ਮੈਂ? ਭਾਈ ਯਾ ਤਾਂ ਤੁਸੀਂ ਦੋ ਟਿਕਟ ਦਾ ਖਰਚਾ ਇੱਕ ਵੀ ਜਾਲਵਾ ਦਿਓ। ਇੱਕ ਫਰਸਟ ਕਲਾਸ ਦੀ ਟਿਕਟ ਲੈ ਦਿਓ। ਫਿਰ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਹੋਰ ਗੈਂਟਾ ਦੋ ਲੈ ਦਿ। ਭਾਈ ਮੈਂ ਹੈਰਾਨ ਹੋ ਗਿਆ ਵਿਜੀਲੈਂਸ ਦਾ ਕੰਮ ਹੈ। ਮਤਲਬ ਮੈਂ ਆਨਰੇਬਲ ਕੋਰਟ ਦਾ ਧਨਵਾਦੀ ਆ। ਜਹਟ ਕਿਹੜੀ ਕਿਹੜੀ ਗੱਲ ਇੱਕ ਸ਼ਰਤ ਸੀ ਕਿ ਤੁਹਾਡੇ ਨਾਲ ਨਹੀਂ ਗੱਲ ਕਰਨੀ ਹੂੰ ਦੂਜਾ ਸ਼ਰਤ ਸੀ ਕਹਿੰਦਾ ਜੀ ਇਹ ਸੋਸ਼ਲ ਮੀਡੀਆ ਅਕਾਊਂਟ ਨਾਲ ਆਪਦਾ ਵਰਤੇ